ਕਰਮਹੀਣ ਕੂੜਿਆਰ ਬਾਬਾ ਹੋ ਜੀ ਪਿਆਰੇ ਕਰਮ ਕਰਮਹੀਣ ਕੂੜਿਆਰ, ਕਰਮਹੀਣ ਕੂੜਿਆਰ ਬਾਬਾ ਮੈਂ ਕਰਮਹੀਣ ਕੂੜਿਆਰ, ਕਰਮਹੀਣ ਕੂੜਿਆਰ ਬਾਬਾ ਰੈਨ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ। ਹੀਰੇ ਜੈਸਾ ਜਨਮ ਹੈ, ਕੌਡੀ ਬਦਲੇ ਜਾਏ। ਕਰਮਹੀਣ ਕੂੜਿਆਰ ਬਾਬਾ ਮੈਂ ਕਰਮਹੀਣ ਕੂੜਿਆਰ, ਕਰਮ ਲਾਹੂ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਧਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸਰਣਾ, ਜਿਨ ਤੂੰ ਨਹੀਂ ਵਿਸਰਿਆ। ਕਰਮਹੀਣ ਕੂੜਿਆਰ ਬਾਬਾ ਮੈਂ ਕਰਮਹੀਣ ਕੂੜਿਆਰ, ਕਰਮ ਕੋ ਨਾਮ ਨ ਪਾਇਆ ਤੇਰਾ ਹੋ, ਨਾਮੁ ਨ ਪਾਇਆ ਤੇਰਾ ਹੋ। ਜੇ ਘਰ ਕਥਾ ਹੋਤ ਹੈ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਜੇ ਘਰ ਕਥਾ ਹੋਤ ਹੈ ਸੰਤਨ, ਇਕ ਨਿਮਖ ਨ ਕੀਨੋ ਮੈਂ ਫੇਰਾ। ਲੰਪਟ ਚੋਰ ਦੂਤ ਮਤਵਾਰੇ, ਤਿਨ ਸੰਗ ਸਦਾ ਬਸੇਰਾ।
ਕਾਮ ਕ੍ਰੋਧ ਮਾਇਆ ਮਦ ਮਤਸਰ।
ਕਾਮ ਕ੍ਰੋਧ ਮਾਇਆ ਮਦ ਮਤਸਰ, ਇਹ ਸੰਪੈ ਮੋਹ ਮਾਹੀ। ਮੈਂ ਕੀ ਜੋੜਿਆ? ਮੈਂ ਸੰਸਾਰ ਵਿੱਚ ਆ ਕੇ ਕੀ ਖਟਿਆ? ਮੈਂ ਕਾਮ ਖਟਿਆ, ਮੈਂ ਕ੍ਰੋਧ ਜੋੜਿਆ, ਮੈਂ ਲੋਭ ਜੋੜਿਆ। ਜੋ ਕੁਛ ਮੈਂ ਨਹੀਂ ਸੀ ਕਰਨਾ ਉਹ ਮੈਂ ਕੀਤਾ, ਜੋ ਮੈਂ ਕਰਨਾ ਸੀ ਉਹ ਮੈਂ ਕਰ ਨਹੀਂ ਸਕਿਆ। ਇਸ ਵਾਸਤੇ ਮੇਰਾ ਜੀ ਥਰ ਥਰ ਪਿਆ ਕੰਬਦਾ। ਥਰ ਹਰ ਕੰਪੇ ਬਾਲਾ ਜੀਓ, ਨਾ ਜਾਣਾ ਕਿਆ ਕਰਸੀ ਪੀਓ। ਪਤਾ ਨਹੀਂ ਉਹ ਪਿਓ ਕੀ ਕਰੇਗਾ ਮੇਰੇ ਨਾਲ। ਜਿਹੜਾ ਉਸ ਵਾਹਿਗੁਰੂ ਦਾ ਸ਼ੁਕਰ ਨਹੀਂ ਗੁਜ਼ਾਰਦਾ, ਉਹ ਆਪਣੇ ਮੱਥੇ ਉੱਤੇ ਦੋਸਾਂ ਦਾ ਦਾਗ ਲਗਾ ਰਿਹਾ। ਤੇ ਜਿਹੜੇ ਦੋਸਾਂ ਦੇ ਦਾਗ ਮੱਥੇ ਤੇ ਲਾ ਕੇ ਗਏ, ਸਾਹਿਬ ਆਖਦੇ ਨੇ, ਦਾਗ ਦੋਸ ਮੋਹਿ ਚਲਿਆ ਲਾਏ, ਦਰਗਾਹ ਬੈਸਣ ਨਹੀਂ ਜਾਏ। ਉਹਨਾਂ ਦੀ ਫਿਰ ਦਰਗਾਹ ਵਿੱਚ ਬਹਿਣ ਦੀ ਥਾਂ ਕੋਈ, ਕਿਉਂਕਿ ਉੱਥੇ ਤਾਂ ਉਹੀਓ ਬਹਿ ਸਕਦੇ ਨੇ ਨਾਨਕ ਤੇ ਮੁਖ ਉਜਲੇ, ਜਿਨ੍ਹਾਂ ਨੇ ਜਪ ਜਪ ਕੇ ਆਪਣਾ ਮੁਖ ਮਸਤਕ ਉਜਲਾ ਕੀਤਾ, ਦਰਗਾਹ ਵਿੱਚ ਢੋਈ ਉਹਨਾਂ ਨੂੰ। ਜਿਨ੍ਹਾਂ ਦੇ ਮਸਤਕ ਦੇ ਉੱਤੇ ਦੋਸਾਂ ਦੇ ਦਾਗ ਹਨ, ਉਹ ਦਰਗਾਹ ਵਿੱਚ ਨਹੀਂ ਬਹਿ ਸਕਦੇ। ਜਿਨ੍ਹਾਂ ਨਾਮ ਨਹੀਂ ਜਪਿਆ, ਉਹਨਾਂ ਦੀ ਥਾਂ ਨਹੀਂ ਉੱਥੇ। ਸਾਹਿਬ ਆਖਦੇ ਨੇ, ਬਾਬਾ ਫਿਰ ਮੈਂ ਕੀ ਕਰਾਂ? ਮੈਂ ਤਾਂ ਕਰਮਾਂ ਦਾ ਹੀਣਾ, ਮੈਂ ਤਾਂ ਕੂੜਿਆਰ, ਮੈਂ ਤੇਰਾ ਨਾਮ ਨਹੀਂ ਜਪਿਆ, ਹੁਣ ਦੱਸ ਮੈਂ ਕੀ ਕਰਾਂ? ਧੰਨ ਗੁਰੂ ਨਾਨਕ ਪਾਤਸ਼ਾਹ ਉੱਚੀ ਬਾਂਹ ਕਰਕੇ ਪਏ ਆਖਦੇ ਨੇ, ਬਾਬਾ ਮੈਂ ਕਰਮਹੀਨ ਕੂੜਿਆਰ। ਆਪ ਨੂੰ ਨਹੀਂ ਕਹਿ ਰਹੇ, ਸਾਨੂੰ ਪਏ ਦੱਸਦੇ ਹਨ। ਬਖਸ਼ਾਵਣ ਦੇ ਦੋ ਹੀ ਤਰੀਕੇ ਜੇ, ਜਾਂ ਤੇ ਸਵਾਸ ਸਵਾਸ ਜਪੋ ਸ੍ਰੀ ਵਾਹ, ਕਿ ਜਿਤਨਾ ਸ਼ਾਹ ਨੇ ਤੁਹਾਨੂੰ ਦਿੱਤਾ ਹੈ, ਕੌਡੀ ਕੌਡੀ ਉਸ ਦੀ ਵਾਪਸ ਕਰੋ। ਪਾਈ ਪਾਈ ਜੋ ਕੁਛ ਲਿਆ ਜੇ ਉਹ ਅੱਗੇ ਰੱਖ ਕੇ ਆਖੋ, ਲਓ ਸ਼ਾਹ ਜੀ ਲੇਖਾ ਨਿਬੜਿਆ।
ਤੇ ਜਾਂ ਫਿਰ ਹੱਥ ਜੋੜ ਕੇ ਆਖੋ, ਸ਼ਾਹ ਮੈਂ ਗਰੀਬ ਹਾਂ, ਮੈਂ ਕੁਝ ਨਹੀਂ ਦੇ ਸਕਦਾ, ਮੈਂ ਕੁਝ ਦੇਣ ਜੋਗਾ ਨਹੀਂ, ਮੈਨੂੰ ਮਾਫ ਕਰ ਦੇ। ਜਾਂ ਤੇ ਉਂਝ ਬਖਸ਼ਿਆ ਜਾਏਗਾ ਜਾਂ ਇੰਜ ਬਖਸ਼ਿਆ ਜਾਏਗਾ, ਜਾਂ ਤੇ ਕੌਡੀ ਕੌਡੀ ਦੇ ਕੇ ਲੇਖਾ ਨਬੇੜ ਦੇਵੇ ਤੇ ਜਾਂ ਫਿਰ ਮਾਫੀ ਮੰਗ ਲਵੇ। ਤੇ ਮਾਫੀ ਮੰਗਣ ਦੀ ਜਾਚ ਪਏ ਸਿਖਾਉਂਦੇ ਕਿ ਬਾਬਾ ਮੈਂ ਕਰਮਹੀਨ ਕੂੜਿਆਰ, ਜਿਹੜਾ ਬਣੇ ਸਚਿਆਰ ਤੇ ਸ਼ਾਹ ਨੂੰ ਦੇਵੇ ਵੀ ਨਾ, ਆਖੇ ਦੇ ਦਿਆਂਗਾ ਤੇ ਦੇਵੇ ਕੁਛ ਨਾ, ਜਿੰਨੀ ਰਕਮ ਕਮਾਏ ਬੋਝੇ ਵਿੱਚ ਪਾ ਲਵੇ, ਪੁੱਛੋ ਬਈ ਕਿੱਥੇ ਆਈ, ਖਰਚ ਹੋ ਗਈ ਹੈ, ਤੇ ਸ਼ਾਹ ਨੂੰ ਦਿੱਤਾ ਕਿਉਂ ਨਹੀਂ, ਅਗਲੀ ਵਾਰੀ ਦੇ ਦਿਆਂਗਾ। ਉਹ ਸਚਿਆਰ ਨਹੀਂ, ਉਹ ਕੁੜਿਆਰ ਹੈ। ਪਰ ਉਹ ਕੁੜਿਆਰ ਵੀ ਸਚਿਆਰ ਹੈ ਜਿਸਨੇ ਨਾਮ ਨਹੀਂ ਜਪਿਆ ਤੇ ਪਿਆ ਕਦੇ ਬਾਬਾ ਮੈਂ ਕੂੜਾ, ਮੈਨੂੰ ਬਖਸ਼। ਹਉ ਅਪਰਾਧੀ ਗੁਨਾਹਗਾਰ, ਹਉ ਬੇਮੁਖ ਮੰਦਾ। ਕਿਹੜਾ ਦੋਸ਼ ਹੈ ਜੋ ਆਪ ਨੂੰ ਨਹੀਂ ਦੱਸਿਆ? ਇਹ ਬਖਸ਼ਾਵਣ ਦਾ ਤਰੀਕਾ ਹੈ, ਇਹ ਬੇਨਤੀ ਕਰਨ ਦੀ ਜਾਚ ਹੈ। ਜਿਹਨੂੰ ਬੇਨਤੀ ਦੀ ਵੀ ਜਾਚ ਨਹੀਂ ਆਈ ਉਹ ਕਿਵੇਂ ਬਖਸ਼ਿਆ ਜਾਏਗਾ? ਆਓ ਬਖਸ਼ਾਈਏ ਪਿਛਲੀਆਂ ਕੀਤੀਆਂ, ਅੱਗੋਂ ਵਾਸਤੇ ਆਖੀਏ ਬਾਬਾ ਅੱਗੋਂ ਕਿਰਪਾ ਕਰ, ਸਾਡੇ ਵਾਸਤੇ ਫਿਰ ਵੀ ਕੁਛ ਨਹੀਂ, ਤੂੰ ਆਪ ਹੀ ਕਿਰਪਾ ਕਰ। ਤੇ ਸਤਿਗੁਰੂ ਆਪ ਪਤਾ ਜੇ ਕਿਵੇਂ ਕਿਰਪਾ ਕਰਦਾ? ਸਤਿਗੁਰ ਆਪੇ ਕਿਰਪਾ ਕਰੇ, ਕਿਰਪਾ ਆਪੇ ਹੀ ਕਰਦਾ, ਪਰ ਕਿਹਨਾਂ ਤੇ ਕਰਦਾ ਹੈ? ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ। ਕਿਹੜੀ ਸੇਵਾ ਕਰੇ ਸਤਿਗੁਰੂ ਦੀ ਜੋ ਸਤਿਗੁਰੂ ਪ੍ਰਸੰਨ ਹੋਵਣ? ਸਾਹਿਬ ਆਖਦੇ ਨੇ ਸੇਵਾ ਕਰਨ ਵਾਲੀ ਹੈ ਹੀ ਇੱਕੋ, ਕਿਹੜੀ? ਗੁਰ ਆਗੇ ਜੀਉ ਧਰੇ, ਆਪਣਾ ਆਪ ਗੁਰੂ ਅੱਗੇ ਧਰ ਦੇ। ਆਜੀ ਮਿੱਟੀ ਦੀ ਮੁੱਠ, ਬਾਬਾ ਜੀ ਆਖਦੇ ਸਨ, ਏ ਗੁਰੂ ਨਾਨਕ ਆਜੀ ਉਹ ਜਿਹਾ ਹਾਂ ਮਿੱਟੀ ਦੀ ਮੁੱਠ ਤੇਰੇ ਅੱਗੇ ਪਈ ਹੈ, ਜਿਵੇਂ ਤੈਨੂੰ ਭਾਵੇ ਉਵੇਂ ਰੱਖ ਲੈ। ਨਾਨਕ ਐਸੇ ਸਤਿਗੁਰ ਕੀ ਕਿਆ ਉਹ ਸੇਵਕ ਸੇਵਾ ਕਰੇ, ਅਖੇ ਗੁਰ ਆਗੇ ਜੀਉ ਧਰੇ। ਕਿਵੇਂ ਜੀਉ ਧਰੇ? ਹੁਣ ਜੀਉ ਸਾਡੇ ਹੱਥ ਵਿੱਚ ਤਾਂ ਨਹੀਂ ਜੋ ਕੱਢ ਕੇ ਅੰਦਰੋਂ ਤੇ ਬਾਹਰ ਚਾ ਰੱਖੀਏ। ਇਹ ਜੀਉ ਧਰਨ ਦਾ ਸਾਨੂੰ ਪਤਾ ਲੱਗੇ, ਜੀਉ ਧਰਨ ਦੀ ਸਾਨੂੰ ਜਾਚ ਆਵੇ, ਕਿਵੇਂ ਆਪਣਾ ਜੀਉ ਧਰੀਏ ਗੁਰੂ ਅੱਗੇ। ਸਾਹਿਬ ਆਖਦੇ ਨੇ ਜੀਉ ਇੰਜ ਧਰਨਾ ਹੈ ਕਿ ਸਤਿਗੁਰ ਕਾ ਭਾਣਾ ਚਿੱਤ ਕਰ ਰੱਖੋ। ਜਿਹੜਾ ਗੁਰੂ ਦਾ ਭਾਣਾ ਮੰਨ ਲੈਣਾ, ਇਹ ਗੁਰੂ ਦੇ ਅੱਗੇ ਆਪਣਾ ਜੀਉ ਰੱਖਣਾ, ਆਪਣੀ ਮਰਜ਼ੀ ਨਾ ਕਰਨੀ, ਰਜਾ ਵਿੱਚ ਰਹਿਣਾ, ਇਹ ਗੁਰੂ ਕੇ ਅੱਗੇ ਆਪਣਾ ਆਪ ਭੇਟਾ ਕਰਨਾ। ਤੇ ਜਿਸ ਨੇ ਆਪਣਾ ਜੀਉ ਗੁਰੂ ਅੱਗੇ ਧਰ ਦਿੱਤਾ, ਫਿਰ ਸਾਹਿਬ ਆਖਦੇ ਨੇ ਸਤਿਗੁਰ ਆਪੇ ਕਿਰਪਾ ਕਰੇ। ਫਿਰ ਤੈਨੂੰ ਮੰਗਣ ਦੀ ਕੀ ਲੋੜ ਹੈ ਵੀ ਕਿਰਪਾ ਕਰ, ਉਹ ਆਪੇ ਹੀ ਕਿਰਪਾ ਕਰੇ। ਉਸ ਦੀ ਕਿਰਪਾ ਹੁੰਦੀ ਉਹਨਾਂ ਤੇ ਹੈ ਜਿਹੜੇ ਆਪਣਾ ਜੀਉ ਉਸ ਦੇ ਅੱਗੇ ਧਰ ਦਿੰਦੇ। ਜਿਹੋ ਜਿਹਾ ਜੀਉ ਹੈ ਸਾਡਾ, ਗੰਦਾ ਹੈ ਤਾਂ, ਭੈੜਾ ਹੈ ਤਾਂ, ਮੈਲਾ ਹੈ ਤਾਂ, ਜਿਹੋ ਜਿਹਾ ਵੀ ਹੈ, ਅਸੀਂ ਗੁਰੂ ਕੇ ਅੱਗੇ ਧਰ ਦੇ।
ਔਰ ਉਸ ਦੀ ਨਜ਼ਰ ਵਿੱਚ ਬਖਸ਼ੀਸ਼ ਹੈ, ਜਿਸ ਵੇਲੇ ਨਜ਼ਰ ਕੀਤੀ ਉਹਨੇ ਨਿਹਾਲ ਕਰ ਦੇਣਾ। ਤਾਂ ਦੋ ਹੀ ਤਰੀਕੇ ਹਨ ਲੇਖਾ ਨਿਬੇੜਨ ਦੇ। ਤਾਂ ਪਹਿਲਾ ਤਾਂ ਅਸੀਂ ਕਰ ਹੀ ਨਹੀਂ ਸਕਦੇ, ਲੇਖੇ ਵਿੱਚ ਤਾਂ ਅਸੀਂ ਬਖਸ਼ੇ ਹੀ ਨਹੀਂ ਜਾ ਸਕਦੇ। ਬਈ ਸਵਾਸ ਸਵਾਸ ਨਾਮ ਜਪੀਏ ਤੇ ਮੁੜ ਕਰੀਏ ਲੇਖਾ ਵੀ ਜਿਤਨੇ ਸਵਾਸ ਦਿੱਤੇ ਸੀ ਤੈਨੂੰ ਆ ਗਏ ਨਾ, ਇਹ ਤਾਂ ਅਸੀਂ ਕਰ ਨਹੀਂ ਸਕਦੇ। ਇਹ ਤਾਂ ਜਮਾਤ ਹੀ ਬੜੀ ਔਖੀ ਹੈ। ਇਹ ਤਾਂ ਜਿਨ੍ਹਾਂ ਨੇ ਸਵਾਸ ਸਵਾਸ ਜਪਿਆ ਉਹ ਵੀ ਹੱਥ ਜੋੜ ਕੇ ਪਏ ਆਖਦੇ ਹਨ, ਕਹੋ ਨਾਨਕ ਹਮ ਨੀਚ ਕਰਮਾ ਸਰਨ ਪੜੇ ਕੀ ਰਾਖੋ ਧਰਮ। ਕਰ ਕਰ ਕੇ ਫਿਰ ਆਖਿਆ ਕੁਚਲ ਕਠੋਰ ਕਾਪਟ ਕਾਮੀ। ਡੁੱਬ ਡੁੱਬ ਅੱਖਾਂ ਭਰੀਆਂ ਪੰਜਵੇਂ ਪਾਤਸ਼ਾਹ ਦੀਆਂ, ਚੌਥੇ ਪਾਤਸ਼ਾਹ ਨੂੰ ਤੱਕ ਰਹੇ ਹਨ ਤੇ ਪਏ ਕਰਦੇ ਹਨ ਬੇਨਤੀ, ਕੁਚਲ ਕਠੋਰ ਕਾਪਟ ਕਾਮੀ, ਮੈਂ ਬੜਾ ਕੁਚੀਲ ਹਾਂ, ਮੈਂ ਬੜਾ ਕਪਟੀ ਹਾਂ, ਮੈਂ ਬੜਾ ਕਾਮੀ ਹਾਂ। ਕੁਚਲ ਕਠੋਰ, ਮੈਂ ਐਡਾ ਕਠੋਰ ਹਾਂ, ਤੂੰ ਪੱਥਰ ਨੂੰ ਪੰਜਾ ਲਾ ਲਿਆ, ਮੇਰੇ ਮਨ ਨੂੰ ਇੱਕ ਨਾ ਲੱਗੀ। ਜਿਉ ਜਾਣੋ ਤਿਉ ਤਾਰ ਸੁਆਮੀ, ਜਿਵੇਂ ਜਾਣਦੇ। ਸਾਨੂੰ ਦਲੀਲ ਨਹੀਂ ਆਉਂਦੀ, ਸਾਡੀ ਤਾਂ ਅਪੀਲ ਹੈ। ਦਲੀਲ ਨਹੀਂ ਤੇਰੇ ਅੱਗੇ ਅਪੀਲ ਹੈ। ਜਿਉ ਜਾਣੂ ਤਿਉ ਤਾਰ ਸੁਆਮੀ, ਕਿਉਂਕਿ ਤੂੰ ਸਮਰੱਥ। ਅਪੀਲ ਉਸੇ ਅੱਗੇ ਹੁੰਦੀ ਹੈ ਜਿਹੜਾ ਸਮਰੱਥ ਹੋ, ਜਿਸ ਕੋਲ ਅਖਤਿਆਰ ਹੋਵਣ। ਤੂੰ ਸਰਬ ਕਲਾ ਸਮਰੱਥ ਹੈ, ਤੂੰ ਸਮਰੱਥ ਸਰਨ ਜੋਗ, ਤੂੰ ਰਾਖੈ ਆਪਣੀ ਕਲ ਧਾਰ। ਆਵਾਜ਼ ਆਈ ਕੋਈ ਜਪ ਤਪ ਕਰ ਲਓ, ਕਹਿੰਦੇ ਨੇ ਜੀ ਕਰ ਡਿੱਠੇ ਹਨ। ਜਾਪ ਤਾਪ ਨੇਮ ਸੁਚ ਸੰਯਮ ਨਾਹੀ ਇਨ ਬਿੱਦੇ ਛੁਟਕਾਰ। ਕੀ ਚਾਹੁੰਦੇ ਹੋ ਜੀ? ਗਰਕ ਗੋਰ ਅੰਧ ਤੇ ਕੱਢੋ। ਇਸ ਅੰਨੇ ਖੂਹ ਵਿੱਚ ਪੈ ਗਏ ਹਾਂ, ਗਰਕ ਦੇ ਜਾਣੇ ਹਾਂ, ਸਾਨੂੰ ਕੱਢ ਲਓ ਬਾਂਹ ਫੜ ਕੇ। ਜੇ ਸਾਨੂੰ ਸਾਡੀ ਕਰਨੀ ਤੇ ਛੱਡੋਗੇ ਤਾਂ ਆਪਣੀ ਕਰਨੀ ਕਰ ਨਰਕ ਹੂੰ ਨਾ ਪਾਵੋ ਠੌਰ। ਸਾਡੀ ਤਾਂ ਇਹੀ ਕਰਨੀ ਹੈ ਨਾ। ਕਰਮਹੀਨ ਕੂੜਿਆਰ ਬਾਬਾ ਮੈਂ ਕਰਮਹੀਨ ਕੂੜਿਆਰ। ਕਰਮ ਨਾਮ ਨ ਪਾਇਆ ਤੇਰਾ ਹੋ, ਨਾਮ ਨ ਪਾਇਆ ਤੇਰਾ ਹੋ।
ਮੇਰੀ ਮਤ ਬਾਵਰੀ ਮੈਂ ਰਾਮ ਵਿਸਾਰਿਓ। ਇੱਕ ਵਾਰੀ ਬਾਬਾ ਜੀ ਨੇ ਸੱਦਿਆ, ਸੱਦ ਕੇ ਕਹਿਣ ਲੱਗੇ, ਆਹ ਸ਼ਬਦ ਪੜ੍ਹ, ਮੇਰੀ ਮਤ ਬਾਵਰੀ ਮੈਂ ਰਾਮ ਵਿਸਾਰਿਓ। ਸਤ ਵਚਨ ਪੜ੍ਹਨ ਲੱਗੇ ਤਾਂ ਕਹਿਣ ਲੱਗੇ, ਨਾ ਇਸ ਤਰਜ਼ ਵਿੱਚ ਨਾ ਪੜ੍ਹੋ, ਇਹ ਹੈ ਪਛਤਾਵਾ, ਇਹ ਹੈ ਹੌਕਾ, ਇਹ ਹੈ ਰੋਣਾ ਆਪਣੇ ਸਾਈਂ ਦੇ ਅੱਗੇ। ਤਰਜ਼ ਵੀ ਇਹੋ ਜਿਹੀ ਪੜ੍ਹੋ ਜਿਹੜੀ ਰੋਣ ਵਾਲੀ ਹੋਵੇ। ਸਾਨੂੰ ਤੇ ਕੋਈ ਆਈ ਨਾ। ਬਾਬਾ ਜੀ ਨੇ ਫਿਰ ਆਪ ਦੱਸੀ, ਮੇਰੀ ਮਤ ਬਾਵਰੀ ਮੈਂ ਰਾਮ ਵਿਸਾਰਿਆ। ਕਿੱਡਾ ਦਰਦ ਸੀ ਉਹਨਾਂ ਦੀ ਆਵਾਜ਼ ਵਿੱਚ, ਆਵਾਜ਼ ਸੀ ਕਿ ਕੀਰਨੇ ਸਨ। ਮੇਰੀ ਮਤ ਬਾਵਰੀ, ਸੱਜੇ ਗੋਡੇ ਉੱਤੇ ਹੱਥ ਮਾਰ ਕੇ ਸਮਝਾਉਂਦੇ ਸਨ ਤੇ ਆਂਦੇ ਸਨ, ਰਾਮ ਵਿਸਾਰਿਓ ਮੇਰੀ ਮਤ ਬਾਵਰੀ, ਮੈਂ ਰਾਮ ਵਿਸਾਰਿਓ ਮੇਰੀ ਮਤ ਬਾਵਰੀ। ਆਂਦੇ ਸਨ, ਕੋਈ ਰੋਂਦਾ ਹੋਵੇ ਉਹਨੇ ਸੋਚਣਾ ਮੈਂ ਕਿਹੜੇ ਰਾਗ ਵਿੱਚ ਰੋਵਾਂ। ਕਦੇ ਰੋਣਾ ਵੀ ਕਿਸੇ ਨੇ ਰਾਗ ਵਿੱਚ ਰੋਇਆ? ਤੁਸੀਂ ਰਾਗ ਬਣਾਉਂਦੇ ਹੋ, ਰਾਗ ਗਾਉਂਦੇ ਹੋ, ਵਿੱਚ ਰੋਣਾ ਨਹੀਂ ਆਉਂਦਾ। ਤੇ ਸਾਡਾ ਤਾਂ ਬਈ ਗੁਰੂ ਨਾਨਕ ਅੱਗੇ ਰੋਣਾ ਹੀ ਰੋਣਾ। ਮੇਰੀ ਮਤ ਬਾਵਰੀ ਮੈਂ ਰਾਮ ਵਿਸਾਰਿਓ, ਹਉ ਕਿਨ ਵਿਧ ਰਹਿਣ ਰਹੂੰ ਰੇ। ਹੁਣ ਮੈਂ ਰਹਿਣ ਕਿਵੇਂ ਰਵਾਂ, ਸੰਸਾਰ ਵਿੱਚ ਕਿਵੇਂ ਰਹਿ ਸਕਦਾ? ਜਿੰਨਾ ਚਿਰ ਰਵਾਂਗਾ ਪਾਪ ਹੀ ਕਮਾਵਾਂਗਾ। ਜੇ ਨਾਮ ਨਹੀਂ ਜਪਿਆ ਫਿਰ ਬਾਕੀ ਹੈ ਕੀ? ਬਾਕੀ ਪਾਪ ਹੀ ਪਾਪ ਹਨ। ਜੇ ਸਤਸੰਗ ਨਹੀਂ ਕੀਤਾ ਤਾਂ ਬਾਕੀ ਪੱਲੇ ਕੀ ਹੈ? ਕੁਸੰਗ ਹੀ ਕੁਸੰਗ ਹੈ। ਇਸ ਵਾਸਤੇ ਨਿਰੰਕਾਰ ਮੈਨੂੰ ਬਖਸ਼, ਮੈਂ ਭੁੱਲ ਗਿਆ, ਮੈਨੂੰ ਮਾਫੀ ਦਿਓ। ਕੋਈ ਢਹਿ ਪਵੇ ਚਰਨਾਂ ਉੱਤੇ, ਬਾਬਾ ਜੀ ਆਂਦੇ ਸਨ ਕਿ ਜਪ ਤੇ ਕੇ ਤਪ। ਕੋਈ ਜਲਧਾਰਾ ਕਰਦਾ, ਕੋਈ ਧੂਣੀਆਂ ਤਪਦਾ, ਕਿ ਮੈਂ ਕਹਿਣਾ ਗੱਲ ਸਕਿੰਟ ਦੀ ਹੈ। ਤੇ ਫਿਰ ਆਪ ਹੀ ਕਹਿੰਦੇ ਸਨ, ਸਕਿੰਟ ਦੀ ਕਿਵੇਂ? ਅਖੇ ਤੂੰ ਨਿਮਾਣਾ ਹੋ ਕੇ ਗੁਰੂ ਨਾਨਕ ਦੇ ਚਰਨਾਂ ਤੇ ਢਹਿ ਪ, ਉਹ ਤੇਰੇ ਢਹਿਣ ਵਿੱਚ ਦੇਰੀਆਂ ਨੇ, ਬਖਸ਼ਣ ਵਿੱਚ ਦੇਰ ਕੋਈ ਨਹੀਂ। ਅਖੇ ਅੱਖ ਮੀਟ ਕੇ ਖੋਲਣ ਵਿੱਚ ਦੇਰ ਲੱਗਦੀ ਹੈ, ਫੁੱਲ ਤੋੜਨ ਵਿੱਚ ਦੇਰ ਲੱਗਦੀ ਹੈ, ਪਰ ਗੁਰੂ ਨਾਨਕ ਨੂੰ ਬਖਸ਼ਣ ਵਿੱਚ ਦੇਰ ਨਹੀਂ ਲੱਗਦੀ। ਜੇ ਤੂੰ ਨਿਮਾਣਾ ਹੋ ਕੇ ਆਖੇ, ਉਹ ਗੁਰੂ ਨਾਨਕ ਮੈਂ ਭੁੱਲ ਗਿਆ, ਮੈਨੂੰ ਬਖਸ਼ ਲੈ, ਅਸੀਂ ਇਸੇ ਤਰੀਕੇ ਬਖਸ਼ਾ ਸਕਦੇ। ਪਰ ਇਹ ਨਹੀਂ ਕਿ ਕਰੀਏ ਹੀ ਕੁਛ ਨਾ, ਸਿਰਫ ਇਹ ਹੀ ਕਹਿ ਦਈਏ ਸਾਨੂੰ ਬਖਸ਼ ਲੈ। ਨਹੀਂ, ਕਰੀਏ ਤੇ ਕਰਕੇ ਫਿਰ ਆਖੀਏ ਅਸੀਂ ਕੁਛ ਨਹੀਂ ਕੀਤਾ, ਸਾਨੂੰ ਬਖਸ਼ ਲੈ। ਜਿੰਨਾ ਕੁ ਕਰ ਸਕਦੇ ਹਾਂ ਉਹ ਤਾਂ ਕਰਨਾ ਹੀ, ਬਾਕੀ ਜੋ ਸਭ ਕੁਝ ਸੰਸਾਰਕ ਕਰਦੇ ਫਿਰਦੇ ਹਾਂ, ਜੋ ਸਵੇਰ ਹੋਈ ਤੇ ਜਾਗੇ ਤੇ ਫਿਰ ਭੱਜੇ, ਅੱਜ ਸਵੇਰੇ ਜਿਸ ਵੇਲੇ ਭੋਗ ਪੈ ਰਿਹਾ ਸੀ, ਪੰਕਤੀ ਕੰਨਾਂ ਵਿੱਚ ਗੂੰਜ ਗਈ, ਮਾਇਆ ਕਾਰਨ ਧਾਵਈ ਮੂਰਖ ਲੋਗ ਅਜਾਨ। ਇਹ ਕਿਤਨੇ ਅਣਜਾਣ ਹਨ, ਕਿਤਨੇ ਮੂਰਖ ਹਨ, ਮਾਇਆ ਦੇ ਮਗਰ ਭੱਜੇ ਜਾਂਦੇ ਨੇ, ਮਾਇਆ ਦੇ ਸੁਆਮੀ ਦੇ ਪੈਰ ਨਹੀਂ ਫੜਦੇ। ਕਿਸੇ ਦੀ ਘਰਵਾਲੀ ਹੋਵੇ, ਜੇ ਉਸਦੇ ਘਰਵਾਲੇ ਨੂੰ ਚਾ ਗੱਲ ਆਖੀਏ, ਉਹ ਮਨਾ ਸਕਦਾ ਕਿ ਅਸੀਂ ਮਨਾ ਸਕਦੇ? ਉਹਦਾ ਹੱਕ, ਉਹ ਮਨਾਏ। ਆਪਾਂ ਉਸ ਨੂੰ ਆਖੀਏ ਤਾਂ ਮਾਇਆ ਦਾ ਸੁਆਮੀ ਹੈ ਸਾਈਂ, ਉਸਦੇ ਪੈਰ ਫੜ ਕੇ ਜਿਹੜੀ ਬੇਨਤੀ ਕਰਨੀ ਹੈ ਇੱਥੇ ਕਰ, ਉਹਦੇ ਮਗਰ ਨਾ ਭਟਕ। ਮਾਇਆ ਕਾਰਨ ਧਾਵਈ ਕਿ ਮੂਰਖ ਲੋਗ ਅਜਾਨ। ਉਹ ਮੂਰਖ ਹਨ ਨਾ, ਅਣਜਾਣ ਹਨ। ਅਣਜਾਣ ਕਿਹਨੂੰ ਆਖਦੇ ਨੇ? ਜਿਹਦੇ ਕੋਲ ਚੀਜ਼ ਪਈ ਹੋਵੇ ਤੇ ਭੱਜਿਆ ਜਾਂਦਾ ਹੋਵੇ, ਪੁੱਛਦਾ ਫਿਰਦਾ ਹੋਵੇ। ਸਾਹਿਬ ਆਖਦੇ ਨੇ, ਸੁਖ ਕੈ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਸੁੱਖ ਦੀ ਖਾਤਰ ਕਿਤਨੇ ਦੁੱਖ ਪਾ ਰਿਹਾ ਹੈ, ਬੰਦੇ ਬੰਦੇ ਕੋਲ ਜਾਂਦਾ, ਬੰਦੇ ਬੰਦੇ ਦੀ ਸੇਵਾ ਕਰਦਾ, ਬੰਦਿਆਂ ਦਾ ਦਾਸ ਬਣਿਆ ਫਿਰਦਾ। ਸੁਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਇਹਦੀ ਹਾਲਤ ਕਿਆ ਹੈ? ਅਖੇ ਉਸ ਕੁੱਤੇ ਵਰਗੀ ਕਿ ਦੁਆਰੇ ਦੁਆਰੇ ਸੁਆਨ ਜਿਉ ਡੋਲਤ, ਨਹੀਂ ਸੁਧ ਰਾਮ ਭਜਨ ਦੀ। ਕੁੱਤੇ ਵਾਂਗੂ ਦੁਆਰੇ ਦੁਆਰੇ ਡੋਲਦਾ ਫਿਰਦਾ, ਨਾ ਇੱਕ ਦਾ ਬਣਿਆ ਤੇ ਨਾ ਵੇਲੇ ਨਾਲ ਇਸ ਨੂੰ ਟੁੱਕਰ ਮਿਲਿਆ। ਜਿਹੜਾ ਦਰ ਦਰ ਦਾ ਮੰਗਤਾ ਹੋਵੇ, ਬਹੁਤੀ ਘਰੀਂ ਪਰਾਹੁਣਾ ਜੋ ਰਹਿੰਦਾ ਭੁੱਖਾ, ਬਹੁਤੇ ਬੂਹੇ ਫਿਰਨ ਵਾਲਾ ਕਦੇ ਸੁਖੀ ਨਹੀਂ ਹੋਇਆ। ਇੱਕ ਗੁਰੂ ਨਾਨਕ ਦਾ ਦਰ ਮੱਲ ਲੈ, ਗੁਰੂ ਨਾਨਕ ਦੇ ਬੂਹੇ ਤੇ ਬਹਿ ਜਾ, ਗੁਰੂ ਨਾਨਕ ਦੇ ਚਰਨ ਫੜ ਕੇ ਆਖ, ਬਾਬਾ ਮੈਂ ਕਰਮਹੀਨ ਕੂੜਿਆਰ। ਇਹ ਉਹਨਾਂ ਦੀ ਬਾਣੀ ਸਾਨੂੰ ਰਾਹ ਪਈ ਦੱਸਦੀ ਹੈ। ਬਾਬਾ ਜੀ ਮਿਸਾਲ ਦਿੰਦੇ ਸਨ, ਕੋਈ ਕੋਠੇ ਤੇ ਖੜੋਤਾ, ਅਸੀਂ ਉਹਨੂੰ ਮਿਲਣ ਗਏ। ਮਿਲਣ ਗਏ ਤਾਂ ਉਹਨੇ ਆਵਾਜ਼ ਦਿੱਤੀ ਕਿ ਬਈ ਅੰਦਰ ਡਿਉਢੀ ਵਿੱਚੋਂ ਪੌੜੀਆਂ ਨਹੀਂ, ਚੜ੍ਹ ਕੇ ਉੱਤੇ ਆ ਜਾ, ਮੈਨੂੰ ਮਿਲੇਗਾ। ਮਿਲਣਾ ਤਾਂ ਉਸ ਨੂੰ ਸੀ, ਉਸ ਦੀ ਬਾਣੀ ਨੇ ਸਾਨੂੰ ਰਸਤਾ ਦਿੱਤਾ। ਆ ਜੋ ਬੋਲਿਆ ਨਾ ਵੀ ਅੰਦਰੋਂ ਦੀ ਹੋ ਕੇ ਆ, ਫਲਾਣੇ ਪਾਸੇ ਪੌੜੀਆਂ ਨਹੀਂ, ਇਹ ਉਹਦੀ ਬਾਣੀ ਹੈ ਨਾ। ਉਹਨੇ ਬਾਣੀ ਕੀਤੀ ਆਪ ਨੂੰ ਮਿਲਣ ਵਾਸਤੇ, ਮੈਨੂੰ ਮਿਲਣਾ ਜੇ ਇਸ ਰਸਤੇ ਦੀ ਆ ਜਾਓ। ਤੋ ਇਹ ਗੁਰੂ ਗ੍ਰੰਥ ਸਾਹਿਬ ਸਾਰਾ, ਇਹ ਗੁਰੂ ਕੀ ਬਾਣੀ, ਇਹ ਗੁਰੂ ਨਾਨਕ ਬੈਠਾ ਬੋਲਦਾ। ਜੇ ਗੁਰੂ ਨਾਨਕ ਨੂੰ ਮਿਲਣਾ ਤਾਂ ਜਿਵੇਂ ਬਾਣੀ ਆਖਦੀ ਹੈ ਉਵੇਂ ਕਰ ਲੈ, ਉਸੇ ਰਸਤੇ ਤੁਰ ਪਾ। ਤੁਰਦਾ ਕਿੱਥੇ ਪਹੁੰਚੇਗਾ? ਗੁਰੂ ਨਾਨਕ ਕੋਲ ਜਾ ਪਹੁੰਚੇਗਾ। ਤਾਂ ਬਾਣੀ ਰਸਤਾ ਪਈ ਦਿੰਦੀ ਹੈ ਮਿਲਣ ਦਾ। ਸਚਿਆਰ ਨਾ ਬਣ, ਇੰਜ ਨਾ ਆਖ ਮੈਂ ਕੀਤੇ ਹੀ ਨਹੀਂ, ਖਬਰੇ ਤੂੰ ਕੀ ਕੁਝ ਕਰ ਬੈਠਾ ਹੈ। ਹੁਣ ਉਹਨਾਂ ਦੀ ਮਾਫੀ ਤਾਂ ਹੋ ਸਕਦੀ ਹੈ ਜੇ ਸੱਚੇ ਦਿਲੋਂ ਆਖੇ ਮੈਂ ਭੁੱਲ ਗਿਆ। ਬਾਬਾ ਮੈਂ ਕਰਮਹੀਨ ਕੂੜਿਆਰ, ਕਿਉਂਕਿ ਪਿੱਛੋਂ ਰਾਤੀ ਸੱਦੜਾ, ਹਰ ਰਾਤੀ ਮੈਨੂੰ ਸੱਦ ਹੁੰਦੀ ਰਹੀ, ਉੱਠ ਓਏ ਨਾਮ ਖਸਮ ਕਾ ਲੈ। ਤੇ ਮੈਂ ਸੁਣਿਆ ਅਣਸੁਣਿਆ ਕੀਤਾ। ਮੈਂ ਜਦ ਵੀ ਸੰਗਤ ਵਿੱਚ ਆਇਆ ਮੈਨੂੰ ਇਹੀ ਉਪਦੇਸ਼ ਹੋਇਆ, ਅੰਮ੍ਰਿਤ ਵੇਲੇ ਉੱਠ।
ਮੈਂ ਨਾ ਉੱਠਿਆ। ਮੇਰੇ ਕੰਨੀ ਇਹੀ ਆਵਾਜ਼ ਆਈ, ਨਾਮ ਜਪ, ਮੈਂ ਨਾ ਜਪ ਸਕਿਆ। ਮੇਰੇ ਜੈਸਾ ਕੁੜਿਆਰ ਹੋਰ ਸੰਸਾਰ ਵਿੱਚ ਕੌਣ ਹੈ? ਪਿਛਲੀ ਰਾਤੀ ਹਰ ਇੱਕ ਨੂੰ ਸੱਦ ਹੁੰਦੀ ਹੈ, ਚਾਹੇ ਕੋਈ ਸੁਣੇ ਔਰ ਚਾਹੇ ਨਾ ਸੁਣੇ। ਪਿਛਲੀ ਰਾਤੀ ਇੱਕ ਸੱਦੜਾ ਆਂਦਾ ਈ, ਓਏ ਪਿਛਲੀ ਰਾਤੀ ਇੱਕ ਸੱਦੜਾ ਆਂਦਾ ਈ। ਪਿਛਲੀ ਰਾਤੀ ਇੱਕ ਸੱਦੜਾ ਆਂਦਾ ਈ, ਓਏ ਪਿਛਲੀ ਰਾਤੀ ਇੱਕ ਸੱਦੜਾ ਆਂਦਾ ਈ। ਉੱਠੀ ਓਏ ਗਾਫਲ ਬੰਦਿਆ ਮਾਲਿਕ ਬੁਲਾਂਦਾ ਈ, ਉੱਠੀ ਓਏ ਗਾਫਲ ਬੰਦਿਆ ਮਾਲਿਕ ਬੁਲਾਂਦਾ ਈ। ਹੋ ਪੁੰਨਾਂ ਵਾਲਿਆਂ ਦਾ ਕਾਫਲਾ ਜਾਂਦਾ ਈ, ਓਏ ਪੁੰਨਾਂ ਵਾਲਿਆਂ ਦਾ ਕਾਫਲਾ ਜਾਂਦਾ ਈ। ਆਖਿਆ ਰੋਜ਼ ਤੈਨੂੰ ਮਾਲਕ ਸੱਦਦਾ, ਰੋਜ਼ ਬੁਲਾਂਦਾ ਹੈ, ਰੋਜ਼ ਸੱਦ ਦਿੰਦਾ ਹੈ, ਅੰਮ੍ਰਿਤ ਵੇਲੇ ਉੱਠੀ ਓਏ ਨਾਮ ਜਪ ਲੈ, ਇਹ ਨਾਮ ਦਰਗਾਹ ਦਾ ਟਿਕਟ ਹੀ, ਇਹਨੂੰ ਪੱਲੇ ਬੰਨ ਲੈ, ਮੇਰੇ ਕੋਲ ਆਏਗਾ। ਤੂੰ ਭਾਵੇਂ ਸੁਣ ਤੇ ਭਾਵੇਂ ਨਾ ਸੁਣ, ਪਰ ਜਿੱਦਣ ਉਸ ਡਾਢੇ ਨੇ ਅਸਲ ਦਾ ਸੱਦਾ ਦੇ ਦਿੱਤਾ ਬਈ ਹੁਣ ਆ ਜਾ, ਤੇ ਫਿਰ ਲਿਜਾਣ ਵਾਲੇ ਵੀ ਆ ਗਏ। ਉਸ ਵੇਲੇ ਅਣਸੁਣਿਆ ਕਰ ਸਕੇਗਾ? ਉਸ ਵੇਲੇ ਆਖੇਗਾ ਅੱਜ ਮੈਥੋਂ ਨਹੀਂ ਉੱਠਿਆ ਜਾਂਦਾ, ਮੈਂ ਨਹੀਂ ਉੱਠਦਾ। ਉਹ ਇੱਕ ਰੱਤੀ ਬਿਲਮ ਨਾ ਦੇਵਣੀ ਵਣਜਾਰਿਆ ਮਿੱਤਰਾ, ਉਹਨੇ ਤਕੜੇ ਪਾਏ ਹਾਥ। ਫਿਰ ਡਾਢੇ ਹੱਥਾਂ ਨੇ ਜਿਸ ਵੇਲੇ ਆਣ ਕੇ ਨੱਪਿਆ, ਫਿਰ ਲੈ ਚੱਲੇ ਗਤ ਗਲਾਵਿਆ, ਗਲਾਵੇਂ ਪਾ ਲੈ ਉਹਨਾਂ ਨੇ ਗਲ ਵਿੱਚ। ਆਖਿਆ ਰੋਜ਼ ਆਖਦੇ ਰਹੇ ਤੇ ਨਹੀਂ ਸੂ ਸੁਣਿਆ, ਹੁਣ ਛੱਡਣਾ ਨਹੀਂ, ਲੈ ਚੱਲੋ। ਤੇ ਉੱਥੇ ਜਾ ਕੇ ਮੁੜ ਪੁੱਛਿਆ, ਕਿਉਂ ਬਈ ਕਿੰਨਾ ਕੁ ਜਪ ਕੇ ਆਏ, ਦਿਖਾ ਨਾ ਟਿਕਟ। ਜੇ ਟਿਕਟ ਕੋਲ ਹੈ ਤੇ ਬਖਸ਼ੀਸ਼ਾਂ ਹੀ ਬਖਸ਼ੀਸ਼ਾਂ, ਤੇ ਜੇ ਟਿਕਟ ਕੋਲ ਨਹੀਂ ਤਾਂ ਫਿਰ ਜਿੰਨੀ ਨਾਮ ਵਿਸਾਰਿਆ ਕੂੜੇ ਲਾਲਚ ਲੱਗ, ਜਿਨ੍ਹਾਂ ਨੇ ਨਾਮ ਭੁਲਾਇਆ ਲਾਲਚ ਕੂੜੇ ਪਿੱਛੇ, ਇਹ ਤਾਂ ਕੂੜਾ ਲਾਲਚ ਹੈ। ਸਾਹਿਬ ਆਖਦੇ ਨੇ ਕੂੜਾ ਲਾਲਚ ਛੱਡੀਐ ਹੋਏ ਇੱਕ ਮਨ ਅਲਖ ਧਿਆਈਐ। ਇਹ ਕੂੜਾ ਲਾਲਚ ਛੱਡ ਕੇ ਇੱਕ ਮਨ ਹੋ ਕੇ ਅਲਖ ਵਾਹਿਗੁਰੂ ਨੂੰ ਜਪੋ ਸ੍ਰੀ ਵਾਹਿਗੁਰੂ। ਫਲ ਤੇ ਵੇਹੋ ਪਾਈਐ, ਉਹ ਜਿਹਾ ਫਲ ਪਾਏਗਾ। ਭਲਾ ਕੀ ਉਹ ਜਿਹਾ? ਸਾਹਿਬ ਆਖਦੇ ਨੇ ਜਿਵੇਂ ਹੀ ਕਾਰ ਕਮਾਈਐ, ਜੈਸੀ ਕਾਰ ਕਮਾਏਗਾ, ਜਿਹੋ ਜਿਹਾ ਕੰਮ ਕਰੇਗਾ ਫਲ ਉਹ ਜਿਹਾ ਪਾਏਗਾ। ਜੇ ਕਿੱਕਰ ਬੀਜੇਗਾ ਕੰਡੇ ਚੁੱਭਣਗੇ, ਅੰਬ ਬੀਜੇਗਾ ਤਾਂ ਰਸ ਨਾਲ ਖਾਏਗਾ। ਜਿਵੇਂ ਹੀ ਕਾਰ ਕਮਾਈਐ, ਉਹ ਜੇ ਹੋਵੇ ਪੂਰਬ ਲਿਖਿਆ ਤਾਂ ਧੂੜ ਤਿਨਾਂ ਦੀ ਪਾਈਐ। ਕੋਈ ਪੂਰਬਲਾ ਬਣੇ ਸੰਜੋਗ, ਉਹ ਜੇ ਨਾਮ ਨਹੀਂ ਜਪ ਸਕੇ ਤਾਂ ਜਪਣ ਵਾਲਿਆਂ ਦੀ ਧੂੜ ਹੀ ਪਾ ਲਈਏ। ਜਿਨ੍ਹਾਂ ਜਪਿਆ ਉਹਨਾਂ ਦੇ ਚਰਨਾਂ ਦੀ ਧੂੜ ਲੈ ਲਈਏ, ਬਾਬਾ ਜੀ ਦੀ ਧੂੜ ਲੈ ਲਈਏ। ਜਿਨ੍ਹਾਂ ਨੇ ਸਵਾਸ ਸਵਾਸ ਜਪਿਆ, ਜਪਦਿਆਂ ਜਿਨ੍ਹਾਂ ਨੇ ਰਾਤਾਂ ਗੁਜ਼ਾਰੀਆਂ, ਜਪਦਿਆਂ ਜਿਨ੍ਹਾਂ ਨੇ ਦਿਨ ਗੁਜ਼ਾਰੇ, ਉਹਨਾਂ ਜਪਣ ਵਾਲਿਆਂ ਨੂੰ ਸਾਹਿਬ ਕਿੱਡਾ ਪਿਆਰ ਦੇ ਹਨ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੇ ਸੰਗ ਤਰੇ ਸੰਸਾਰ। ਕਿ ਸੰਸਾਰ ਉਹਨਾਂ ਦੇ ਸੰਗ ਨਾਲ ਤਰ ਸਕਦਾ ਹੈ। ਜਿੰਨਾ ਚਿਰ ਉਹਨਾਂ ਦਾ ਸਰੀਰ ਰਿਹਾ ਉਹਨਾਂ ਦੇ ਬਚਨਾਂ ਦਾ ਸੰਗ, ਜਿੱਦਣ ਉਹ ਸਾਈਂ ਦੇ ਚਰਨਾਂ ਵਿੱਚ ਜਾ ਸਮਾਏ ਉਦਣ ਉਹਨਾਂ ਦੀ ਚਰਨ ਧੂੜੀ ਦਾ ਸੰਗ। ਇਹ ਉਹਨਾਂ ਦੀ ਧੂੜ ਲੈਣੀ ਹੈ, ਉਹਨਾਂ ਦੇ ਨਿਮਰਤਾ ਵਾਲੇ ਬਚਨ ਕਮਾਣੇ ਹਨ। ਤੇ ਫਿਰ ਕੀ ਆਖਦੇ ਸਨ? ਰਾਗਾ ਸਿੰਘ ਸੁਣਾ ਨਾ, ਮੇਰੀ ਮਤ ਬਾਂਵਰੀ ਮੈਂ ਰਾਮ ਵਿਸਾਰਿਓ। ਜਪਣ ਵਾਲੇ ਪਏ ਕਹਿੰਦੇ ਨੇ ਮੇਰੀ ਮਤ ਬਾਂਵਰੀ ਮੈਂ ਰਾਮ ਵਿਸਾਰਿਓ, ਤੇ ਨਾ ਜਪਣ ਵਾਲਾ ਕੀ ਆਖੇਗਾ? ਅਸੀਂ ਤਾਂ ਨਾ ਜਪਣ ਵਾਲਿਆਂ ਵਿੱਚੋਂ ਹਾਂ। ਜਪਣ ਵਾਲਿਆਂ ਨੇ ਕਿਹਾ ਮੇਰੀ ਮਤ ਬਾਂਵਰੀ ਮੈਂ ਰਾਮ ਵਿਸਾਰਿਓ, ਕਿਨ ਵਿਧ ਰਹਿਨ ਰਹੋ ਰੇ, ਸੇਜੇ ਰਮਤ ਨੈਣ ਨਹੀਂ ਪੇਖੋਂ, ਇਹ ਦੁੱਖ ਕਾਸਿਓ ਕਹੋ ਰੇ। ਐਡਾ ਦੁੱਖ ਹੁਣ ਕਿਸ ਅੱਗੇ ਜਾ ਕੇ ਫੋਲਾਂ ਕਿ ਤੂੰ ਬੈਠਾ ਅੰਦਰ ਤੇ ਮੈਂ ਤੈਨੂੰ ਵੇਖ ਨਹੀਂ ਸਕਦਾ, ਤੂੰ ਮੇਰੇ ਕੋਲ ਹੈ ਤੇ ਮੇਰੀਆਂ ਅੱਖਾਂ ਨਹੀਂ ਵੇਖਣ ਵਾਲੀਆਂ, ਤੂੰ ਮੇਰੇ ਅੰਗ ਸੰਗ ਹੈ ਤੇ ਮੈਨੂੰ ਕਦੇ ਚੇਤਾ ਹੀ ਨਹੀਂ ਆਇਆ ਤੇਰਾ। ਇਹ ਦੁੱਖ ਕਿਸ ਨੂੰ ਆਖੀਏ? ਇਹ ਬੜਾ ਦੁੱਖ ਜਿਹਨੂੰ ਬਾਪ ਕਹਿ ਗਿਆ ਹੋਵੇ ਜਾਣ ਵੇਲੇ ਤੇਰੇ ਵਿਹੜੇ ਵਿੱਚ ਧਨ ਦੱਬਿਆ ਪਰ ਮੈਨੂੰ ਪਤਾ ਨਹੀਂ ਕਿੱਥੇ, ਕਦੇ ਉਹ ਥਾਂ ਪੁੱਟਣਾ ਕਦੇ ਉਹ ਪੁੱਟਦਾ, ਨਹੀਂ ਪਿਆ ਮਿਲਦਾ। ਕਿੱਡਾ ਦੁੱਖ ਹੈ। ਹੈ ਬੜੀ ਗਰੀਬੀ, ਪੈਸੇ ਦੀ ਬੜੀ ਲੋੜ ਹੈ, ਔਰ ਇਹ ਵੀ ਪਤਾ ਹੈ ਕਿ ਅੰਦਰ ਮੇਰੇ ਲੱਖਾਂ ਦੱਬੇ ਪਏ ਹਨ, ਪਰ ਮੈਨੂੰ ਹੁਣ ਇਹ ਪਤਾ ਨਹੀਂ ਪਏ ਕਿੱਥੇ ਹੈ। ਉਸ ਨੂੰ ਕਿੱਡਾ ਕੁ ਦੁੱਖ ਹੋਏਗਾ ਬਈ। ਭਾਈ ਅੰਮ੍ਰਿਤ ਸੰਗ ਬਸਤ ਹੈ ਤੇਰੇ, ਤੇਰੇ ਅੰਮ੍ਰਿਤ ਅੰਗ ਸੰਗ ਹੈ, ਵਿਖਿਆ ਸਿਉ ਪੁਰ ਜਾਇਓ, ਰੇ ਮੂੜੇ ਤੂੰ ਹੋਛੇ ਰਸ ਲਪਟਾਇਓ। ਤੂੰ ਉਸ ਰਸ ਦੀ ਖੋਜ ਨਹੀਂ ਕੀਤੀ, ਤੂੰ ਉਸ ਰਸ ਵਾਲੀ ਥਾਂ ਨੂੰ ਢੂੰਡਿਆ ਨਹੀਂ, ਉਸ ਥਾਂ ਨੂੰ ਪਕੜਿਆ ਨਹੀਂ, ਉਸ ਥਾਂ ਨੂੰ ਖੋਦਿਆ ਨਹੀਂ, ਤੈਨੂੰ ਰਸ ਪ੍ਰਾਪਤ ਨਹੀਂ ਹੋਇਆ, ਤੂੰ ਜ਼ਹਿਰ ਦੇ ਪਿੱਛੇ ਭੱਜਿਆ ਫਿਰਦਾ। ਰੇ ਮੂੜੇ ਤੂੰ ਓਛੇ ਰਸ ਲਪਟਾਇਓ, ਅੰਮ੍ਰਿਤ ਸੰਗ ਬਸਤ ਹੈ ਤੇਰੇ, ਜੇ ਤੂੰ ਚਾਹੇ ਤਾਂ ਜਪ ਸਕੇ ਸ੍ਰੀ ਵਾਹਿਗੁਰੂ, ਜੇ ਤੂੰ ਚਾਹੇ ਤਾਂ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਵਿੱਚ ਆ ਜਾਵੇਂ। ਪਰ ਇੱਕ ਨਿੱਕੀ ਜਿਹੀ ਗੱਲ ਪਿੱਛੇ ਕਿ ਉਸ ਵੇਲੇ ਆਲਸ ਆ ਜਾਂਦਾ ਹੈ ਤੇ ਬੰਦਾ ਪਾਸਾ ਪਰਤ ਕੇ ਮੁੜ ਸੌ ਜਾਂਦਾ। ਜਿਹਨੂੰ ਪਤਾ ਹੋਵੇ ਬਈ ਨਾ ਅੰਮ੍ਰਿਤ ਵੇਲੇ ਉੱਠਣ ਵਾਲਿਆਂ ਨੂੰ ਕਿਹੜੀ ਮਾਰ ਪਵੇਗੀ। ਬਈ ਕਹਿਣ ਲੱਗਾ ਜੀ ਕਿਰਪਾ ਕਰ, ਕਿਰਪਾ ਬਿਨਾਂ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ। ਬਈ ਕਿਰਪਾ ਦੀ ਕੀ ਲੋੜ ਹੈ? ਜੇ ਤੂੰ ਸੁੱਤਾ ਹੋਵੇਂ ਅੰਮ੍ਰਿਤ ਵੇਲੇ, ਕੋਈ ਤੇਰੇ ਕੋਲ ਖੜੋ ਕੇ ਆਖੇ ਤੇਰੇ ਘਰ ਨੂੰ ਅੱਗ ਲੱਗੀ ਹੋਈ ਹੈ, ਮੁੜ ਵੀ ਸੁੱਤਾ ਰਹੇਗਾ, ਡਰ ਕੇ ਉੱਠ ਪਏਗਾ ਨਾ। ਕੋਈ ਆਖੇ ਤੇਰੀ ਮੰਜੀ ਥੱਲੇ ਸੱਪ ਫਿਰਦਾ, ਤੂੰ ਛਾਲ ਮਾਰ ਕੇ ਉੱਠ ਖੜੋਏਗਾ। ਕਿੱਥੇ? ਸੱਪ ਤੋਂ ਡਰ ਗਿਓ, ਅੱਗ ਤੋਂ ਡਰ ਗਿਓ, ਗੁਰੂ ਨਾਨਕ ਤੋਂ ਨਾ ਡਰਿਓ। ਜਦ ਗੁਰੂ ਨੇ ਆਖਿਆ ਅੰਮ੍ਰਿਤ ਵੇਲੇ ਉੱਠ ਤੇ ਤੈਨੂੰ ਪਾਉ ਨਾ ਆਇਆ ਕਿ ਜੇ ਮੈਂ ਗੁਰੂ ਕੀ ਆਗਿਆ ਦਾ ਪਾਲਣ ਨਾ ਕੀਤਾ ਤਾਂ ਮੇਰੀ ਥਾਂ ਕਿਹੜੀ ਹੈ? ਤਾਂ ਸਤਿਗੁਰੂ ਆਖਦੇ ਨੇ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲਿਓ। ਪਿਛਲੀ ਰਾਤੀ ਸੱਦੜਾ ਹੁੰਦਾ ਹੀ, ਉਠੋਏ ਖਸਮ ਦਾ ਨਾਮ ਜਪ, ਨਹੀਂ ਜਪ ਕੇ ਜਾਏਗਾ ਤਾਂ ਫਿਰ ਲਿਲਕੜੀਆਂ ਲੈਂਦਾ ਜਾਏਗਾ, ਬਾਬਾ ਮੈਂ ਕਰਮਹੀਨ ਕੁੜਿਆਰ, ਨਾਮ ਨਾ ਪਾਇਆ ਤੇਰਾ। ਰੋਂਦਾ ਜਾਏਗਾ, ਆਖੇਗਾ ਮੈਂ ਤੇਰਾ ਨਾਮ ਨਹੀਂ ਜਪਿਆ, ਮੈਨੂੰ ਮਾਫ ਕਰ, ਮੈਨੂੰ ਬਖਸ਼ ਲੈ। ਬਖਸ਼ਾਣਾ ਤਾਂ ਫਿਰ ਵੀ ਲੱਗੇਗਾ, ਕਿਉਂਕਿ ਜਾਂ ਤੇ ਉਸ ਕੋਲ ਜਾਈਏ ਹੀ ਨਾ, ਮਤਲਬ ਹੀ ਨਾ ਰੱਖੀਏ। ਤੇ ਜਿਸ ਤੇ ਕੋਲ ਜਾਣਾ ਹੈ, ਜਿਸ ਨਾਲ ਮਤਲਬ ਹੈ, ਔਖੀ ਸੌਖੀ ਵੇਲੇ ਮੁੜ ਜਿਹਦੇ ਅੱਗੇ ਆਣ ਕੇ ਨੱਕ ਰਗੜਨਾ ਤੇ ਹੱਥ ਜੋੜਨੇ ਨੇ, ਉਹਦਾ ਬਚਨ ਪਹਿਲਾਂ ਹੀ ਮੰਨ ਲੈ, ਸੁੱਖ ਪਾਏਗਾ। ਤਾਂ ਸਾਹਿਬ ਆਖਦੇ ਨੇ ਪਿੱਛੋਂ ਰਾਤੀ ਸੱਦੜਾ ਨਾਮ ਖਸਮ ਕਾ ਲਿਓ। ਪਿਛਲੀ ਰਾਤ ਹੈ, ਸੱਦ ਹੋ ਰਹੀ ਹੈ ਤੈਨੂੰ, ਉਠੀ ਪਰਮੇਸ਼ਰ ਦਾ ਨਾਮ ਜਪ। ਫਿਰ ਜਿਹੜੇ ਜਿਹੜੇ ਨਾਮ ਜਪਦੇ ਹਨ ਅੰਮ੍ਰਿਤ ਵੇਲੇ, ਕਿਹੜੀਆਂ ਬਖਸ਼ਿਸ਼ਾਂ ਦੇ ਹੱਕਦਾਰ ਹੁੰਦੇ ਹਨ। ਚਾਲਾਂਗੇ ਉਠ ਨਾਮ ਜਪ ਨਿਸਬਾਸਰ ਆਰਾਧ। ਸਾਹਿਬ ਆਖਦੇ ਨੇ ਕਾੜਾ ਤੁਝੇ ਨ ਵਿਆਪਈ ਨਾਨਕ ਮਿਟੇ ਉਪਾਦ। ਤੈਨੂੰ ਕੋਈ ਕਾੜਾ ਨਹੀਂ ਵਿਆਪੇਗਾ, ਤੇਰੀਆਂ ਆਧੀਆਂ ਵਿਆਧੀਆਂ ਉਪਾਧੀਆਂ ਸਭ ਮਿਟ ਜਾਣਗੀਆਂ ਜੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਜਪੇਗਾ ਸ੍ਰੀ ਵਾਹਿਗੁਰੂ।